ਸਾਰਾ ਰੋਲ ਹਰਪਾਲ ਸਿੰਘ ਜਿਹੜਾ ਐਸਪੀ ਆ ਉਹਦਾ ਤੇ ਪੁਲਿਸ ਦਾ ਸਰਕਾਰ ਦਾ ਸਾਹਮਣੇ ਆ ਰਿਹਾ ਹੈ ਉਸ ਵੇਲੇ ਤਾਂ ਸ਼ੱਕ ਨਹੀਂ ਪਿਆ ਕਿਉਂਕਿ ਕੋਈ ਸੋਚਦਾ ਨਹੀਂ ਕਿ ਪੁਲਿਸ ਦੇ ਕਰਮੀ ਵੀ ਜ਼ਿੰਮੇਵਾਰ ਜਿਨ੍ਹਾਂ ਨੇ ਲਾਅ ਐਂਡ ਆਰਡਰ ਸਿਕਿਉਰਿਟੀ ਦਾ ਧਿਆਨ ਰੱਖਣਾ ਵੀ ਸ਼ਾਇਦ ਉਹ ਵੀ ਇਹੋ ਜਿਹੇ ਐਂਟੀ ਨੈਸ਼ਨਲ ਬੰਦਿਆਂ ਨਾਲ ਮਿਲ ਕੇ ਐਡੇ ਵੱਡੇ ਲੀਡਰ ਦੀ ਅਸੈਸਿਨੇਸ਼ਨ ਅਟੈਂਪਟ ਦੇ ਵਿੱਚ ਹਿੱਸੇਦਾਰ ਬਣ ਸਕਦੇ ਮੈਂ ਜਿਹੜੀ ਗੱਲ ਤੁਹਾਨੂੰ ਦੱਸਣ ਲੱਗਿਆ ਐ 3 ਤਰੀਕ ਦੀ ਐ ਜੀ ਪਹਿਲਾ ਵਾਰ ਜਿੱਥੇ ਜਿਵੇਂ ਉਹ 9 ਤੋਂ 10 ਪਹਿਰੇਦਾਰ ਦੀ ਸੇਵਾ ਪ੍ਰਧਾਨ ਸਾਹਿਬ ਨੇ ਕੀਤੀ ਉੱਥੋਂ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੱਥੋਂ ਪਿੱਛੋਂ ਆਉਂਦਾ ਨਾ ਜੀ ਉਹ ਵੀਡੀਓ ਚ ਚੌੜਾ ਜੀ ਉੱਥੇ ਅਸੀਂ ਖੜੇ ਆ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਮੇਰੇ ਕੋਲ ਆਉਂਦੇ ਆ ਮੈਨੂੰ ਆ ਕੇ ਕਹਿੰਦੇ ਆ ਜੀ ਕਿ ਤੁਸੀਂ ਨਾ ਲੰਗਰ ਵਾਲੀ ਜਗ੍ਹਾ ਆਪ ਦੇਖ ਕੇ ਆਓ ਪਹਿਲਾਂ ਜਾ ਕੇ ਕਿਉਂਕਿ ਨਾ ਸ਼ਰਾਰਤੀ ਬੰਦੇ ਇੱਥੇ ਫਿਰਦੇ ਆ ਤੇ ਕੋਈ ਗੜਬੜ ਹੋ ਸਕਦੀ ਹੈ ਸੋ ਉਹ ਜ਼ਰੂਰ ਆਪ ਦੀ ਜਗ੍ਹਾ ਦੇਖ ਕੇ ਆਓ ਚਲੋ ਅਸੀਂ ਚਲੇ ਗਏ ਲੰਗਰ ਵਾਲੀ ਦੇਖ ਕੇ ਆਏ ਤੇ ਜਿੱਥੇ ਬਹਿ ਕੇ ਕੀਰਤਨ ਸਰਵਨ ਕਰਨਾ ਸੀ ਉੱਥੇ ਵਾਪਸ ਆ ਗਏ ਉਦੋਂ ਨੂੰ ਪ੍ਰਧਾਨ ਸਾਹਿਬ ਵੀ ਉੱਥੇ ਆ ਜਾਂਦੇ ਜਦੋਂ ਉਹ ਸੇਵਾ ਇੱਕ ਘੰਟੇ ਦੀ ਜਿਹੜੀ ਲੱਗੀ ਸੀ ਉਸ ਤੋਂ 10-15 ਮਿੰਟ ਪਹਿਲਾਂ ਫੇਰ ਮੈਨੂੰ ਲੈ ਕੇ ਜਾਂਦੇ ਆ ਜੀ ਉੱਥੇ ਮੇਰੇ ਨਾਲ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਐ ਮੈਨੂੰ ਕਹਿੰਦੇ ਜੀ ਆਪਦੇ 10 ਮੁੰਡੇ ਨਾ ਜੀ ਇੱਥੇ ਹਾਲੇ-ਦਵਾਲੇ ਰੱਖਿਓ ਸ਼ਰਾਰਤ ਹੋ ਸਕਦੀ ਐ ਕੋਈ ਤੁਸੀਂ ਦੇਖੋਗੇ ਅਸੀਂ ਜਿੱਥੇ ਪ੍ਰਧਾਨ ਸਾਹਿਬ ਬੈਠੇ ਐ ਕਿਉਂਕਿ ਭੁੰਦਰ ਸਾਹਿਬ ਹੋਰਾਂ ਨੇ ਸਾਰੇ ਸੀਨੀਅਰ ਲੀਡਰਸ਼ਿਪ ਨੇ ਸੇਵਾ ਕਰਨੀ ਸੀ ਅਸੀਂ ਹਾਲੇ-ਦਵਾਲੇ ਦੋ-ਤਿੰਨ ਜਾਣੇ ਇੱਧਰ ਦੋ-ਤਿੰਨ ਜਾਣੇ ਇੱਧਰ ਖੜ ਗਏ ਕੁਝ ਬੰਦੇ ਮੈਂ ਫੋਨ ਕਰਕੇ ਸਾਡੇ ਯੂਥ ਅਕਾਲੀ ਦਲ ਦੇ ਨੌਜਵਾਨ ਉਹ ਵੀ ਬੁਲਾਏ ਉਹ ਪਿੱਛੇ ਆ ਗਏ 5-10 ਮਿੰਟ ਦੀ ਇਹ ਟੱਪੀ ਹੋਣੀ ਹੈ ਜੀ ਸੇਵਾ ਐਸਪੀ ਹਰਪਾਲ ਸਿੰਘ ਮੇਰੇ ਕੋਲੇ ਸਾਹਮਣੇ ਆਉਂਦਾ ਜੀ ਮੈਨੂੰ ਇਹ ਕਹਿ ਕੇ ਕਿ ਐ ਤੁਸੀਂ ਤੁਸੀਂ ਪਾਸੇ ਹੋ ਜਾਓ ਜੀ ਤੇ ਭੁੰਦਰ ਸਾਹਿਬ ਹੋਰਾਂ ਨੂੰ ਨਾਲ ਖੜਾ ਕਰ ਦੋ ਤੁਸੀਂ ਕੋਈ ਨਹੀਂ ਚਲੇ ਜਾਓ ਐ ਮੈਨੂੰ ਕਰਕੇ ਪਿੱਛੇ ਤੇ ਮੈਂ ਭੁੰਦਰ ਸਾਹਿਬ ਨੂੰ ਨਾਲ ਕਰ ਦਿੰਦਾ ਜੀ ਮੈਂ ਪਿੱਛੇ ਖੜਾ ਹੋ ਗਿਆ ਅਸੀਂ ਜਿੰਨੇ ਜਾਣੇ ਸੀ ਅਸੀਂ ਪਿੱਛੇ ਖੜ ਗਏ ਯਾਹ ਤਾਂ ਉਹਨਾਂ ਪਤਾ ਨਹੀਂ ਐ ਤੇ ਚਲੋ ਰੱਬ ਬੰਨੀ ਹੋਈ ਹੋਇਆ ਅਸੀਂ ਉਥੋਂ ਗਏ ਨਹੀਂ ਉਦੋਂ ਮੇਬੀ ਮੌਕਾ ਟਲ ਗਿਆ ਨਹੀਂ ਦਾ ਲੱਗਿਆ ਬਟ ਹੁਣ 2 and 2 4 ਕਰੀਦਾ ਤਾਂ ਇਹ ਪਤਾ ਲੱਗਦਾ ਵੀ 3 ਤਰੀਕ ਨੂੰ ਵੀ ਇਹ ਕੋਸ਼ਿਸ਼ ਲੰਗਰ ਹਾਲ ਦੇ ਵਿੱਚ ਹੋਈ ਸੀ ਇਹ ਮੈਂ ਮੇਰੇ ਨਾਲ ਖੁਦ ਨਾਲ ਵਾਪਰੀ ਹੈ ਉਹ ਹੀ ਦੀ ਉੱਥੇ ਲੰਗਰ ਹਾਲ ਚ ਮੈਂ ਹਾਂ ਉਹੀ ਚੀਜ਼ ਮੈਂ ਜਿਹੜੀ ਦੱਸ ਰਿਹਾ ਕਿ ਲੰਗਰ ਹਾਲ ਦੇ ਵਿੱਚ ਇਹ ਤਕਰੀਬਨ 11:30 11:30 ਦੇ ਵਿੱਚ ਦੀ ਹੁਣ ਇਹ ਸੀਸੀਟੀਵੀ ਵੀ ਆਜੂਗੀ ਉਹ ਸਾਰੀ ਉੱਥੇ ਹੋਈ ਹੈ ਮੇਰੇ ਨਾਲ ਖੁਦ ਨਾਲ ਵਾਪਰੀ ਹੈ ਐਸਪੀ ਹਰਪਾਲ ਸਿੰਘ